ਆਮ ਆਦਮੀ ਪਾਰਟੀ ਦੇ ਮੁਕਾਬਲੇ ਲਈ ਸੁੱਚਾ ਸਿੰਘ ਛੋਟੇਪੁਰ ਨੇ ਆਪਣੀ ਐਪ ਲਾਂਚ ਕਰ ਦਿੱਤੀ ਹੈ। ਛੋਟੇਪੁਰ ਦੀ ਐਪ ਯਾਨੀ ਕਿ ਆਪਣਾ ਪੰਜਾਬ ਪਾਰਟੀ। ਜੀ ਹਾਂ, ਨਵੀਂ ਪਾਰਟੀ ਛੋਟੇਪੁਰ ਦੀ ਪੰਜਾਬ ਪਰਿਵਰਤਨ ਯਾਤਰਾ ਦਾ ਫਾਈਨਲ ਰਿਜ਼ਲਟ ਹੈ। ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਛੋਟੇਪੁਰ ਨੇ ਐਲਾਨ ਕੀਤਾ ਕਿ ਪਾਰਟੀ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਤੇ ਚੋਣ ਲੜੇਗੀ। ਛੋਟੇਪੁਰ ਪਾਰਟੀ ਦੇ ਪ੍ਰਧਾਨ ਹੋਣਗੇ, ਐਚ ਐਸ ਕਿੰਗਰਾ ਜਨਰਲ ਸਕੱਤਰ ਤੇ ਐਚ ਐਸ ਚੀਮਾ ਟ੍ਰੈਜ਼ਰਰ ਹੋਣਗੇ। ਕਾਨਫਰੰਸ ਦੇ ਦੌਰਾਨ ਛੋਟੇਪੁਰ ਦੇ ਨਿਸ਼ਾਨੇ ਤੇ ਆਮ ਆਦਮੀ ਪਾਰਟੀ ਹੀ ਰਹੀ।
ਸਵਰਾਜ ਦੀ ਗੱਲ ਕੀਤੀ ਸੀ, ਪਰ ਜਦੋਂ ਅਸਲੀਅਤ ਦਾ ਪੰਜਾਬ ਦੇ ਵਲੰਟੀਅਰ ਨੂੰ ਸਾਰਿਆਂ ਨੂੰ ਪਤਾ ਲੱਗਾ ਵੀ ਉਹ ਜੋ ਕਹਿੰਦੇ ਸੀ ਉਹਦੇ ਵਿਪਰੀਤ ਸਾਰੇ ਕੰਮ ਕੀਤੇ ਆ। ਪੰਜਾਬ ਦੇ ਕਿਸੇ ਬੰਦੇ ਤੇ ਉਹਨਾਂ ਦਾ ਭਰੋਸਾ ਨਹੀਂ ਸੀ। ਬਾਦਲ ਸਾਹਿਬ ਨੇ ਤਾਂ ਕਿਸਾਨ ਮਾਰ ਦਿੱਤਾ ਤੇ ਸਾਡੇ ਲੀਡਰ ਨੇ ਸਾਡਾ ਵਲੰਟੀਅਰ ਮਾਰ ਦਿੱਤਾ।
ਛੋਟੇਪੁਰ ਨੇ ਆਮ ਆਦਮੀ ਪਾਰਟੀ ਦੇ ਵਿੱਚ ਵਾਪਸ ਜਾਣ ਜਾਂ ਕਿਸੇ ਤਰ੍ਹਾਂ ਦੇ ਗੱਠਜੋੜ ਤੋਂ ਸਾਫ਼ ਇਨਕਾਰ ਕੀਤਾ, ਪਰ ਨਾਲ ਹੀ ਉਹਨਾਂ ਨੇ ਹਮਖਿਆਲੀ ਪਾਰਟੀਆਂ ਦੇ ਲਈ ਦਰਵਾਜ਼ੇ ਖੁੱਲ੍ਹੇ ਹੋਣ ਦੀ ਗੱਲ ਆਖੀ ਹੈ।
ਅਸੀਂ ਅਲਾਈਅੰਸਸ ਕਰਾਂਗੇ ਆਪਸ ਦੇ ਵਿੱਚ, ਜਿਹੜਾ ਕਿਸੇ ਸਟੇਜ ਤੇ ਵੀ ਕੋਈ ਚੰਗੇ ਬੰਦੇ ਸਾਡੇ ਨਾਲ ਆਉਣਾ ਚਾਹਣਗੇ, ਅਸੀਂ ਉਹਨਾਂ ਨੂੰ ਜ਼ਰੂਰ welcome ਕਰਾਂਗੇ। ਜੇ ਕੋਈ ਇਸ ਸਟੇਜ ਤੇ ਨਹੀਂ ਆਇਆ ਤਾਂ ਅਸੀਂ Punjab Progressive Alliance Punjab Progressive Alliance ਬਹੁਤ ਲੋਕਾਂ ਨਾਲ ਕਰਾਂਗੇ। ਬਹੁਤ ਲੋਕ ਮੇਰੇ ਸਾਡੇ ਸੰਪਰਕ ਦੇ ਵਿੱਚ ਹੈਗੇ ਆ।
ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਗੁਰਪ੍ਰੀਤ ਸਿੰਘ ਨੇ ਛੋਟੇਪੁਰ ਦੀ ਪਾਰਟੀ ਨੂੰ ਹਲਕੇ ਵਿੱਚ ਲੈਂਦਿਆਂ ਕਿਹਾ ਕਿ ਲੋਕਤੰਤਰ ਦੇ ਵਿੱਚ ਹਰ ਕਿਸੇ ਨੂੰ ਪਾਰਟੀ ਬਣਾਉਣ ਦਾ ਹੱਕ ਹੈ। ਨਵੀਂ ਪਾਰਟੀ ਦੇ ਭਵਿੱਖ ਨੂੰ ਲੈ ਕੇ ਉਹਨਾਂ ਛੋਟੇਪੁਰ ਨੂੰ ਬੈਸਟ ਆਫ ਲੱਕ ਵੀ ਕਿਹਾ।
ਉਹਨਾਂ ਨੇ ਖੁਦ ਹੀ ਕਿਹਾ ਸੀਗਾ ਕਿ ਅਜੇ ਮੈਂ ਪਾਰਟੀ ਦਾ ਐਲਾਨ ਨਹੀਂ ਕਰਾਂਗਾ ਕਿਉਂਕਿ ਬਾਰਡਰ ਦੇ ਉੱਤੇ ਤਣਾਅ ਬੜਾ, ਮੈਂ ਰੁੱਕ ਕੇ ਕਰਾਂਗਾ, ਪਰ ਉਹਨਾਂ ਨੂੰ ਅੱਛਾ ਲੱਗਾ ਕਰਨਾ ਤੇ ਉਹਨਾਂ ਨੇ ਕਰ ਦਿੱਤਾ। ਲੋਕਤੰਤਰ ਹੈ, ਭਵਿੱਖ ਤਾਂ ਚਲੋ ਅਗਲਿਆਂ ਨੇ ਕੋਈ ਸੋਚ ਕੇ ਪਾਰਟੀ ਬਣਾਈ। ਮੈਂ ਤਾਂ ਸਿਰਫ ਆਲ ਦਾ ਬੈਸਟ ਕਹਿ ਸਕਦਾ, ਗੁੱਡ ਵਿਸ਼ੇਸ ਦੇ ਸਕਦਾ।
ਆਪਣਾ ਪੰਜਾਬ ਪਾਰਟੀ ਦੇ ਵੱਲੋਂ ਮੁੱਖ ਮੰਤਰੀ ਦਾ ਉਮੀਦਵਾਰ ਕੌਣ ਹੋਵੇਗਾ, ਇਸ ਸਵਾਲ ਦੇ ਜਵਾਬ ਦੇ ਵਿੱਚ ਛੋਟੇਪੁਰ ਨੇ ਕਿਹਾ ਕਿ ਇਹ ਲੋਕ ਤੈਅ ਕਰਨਗੇ। ਚੌਥਾ ਫਰੰਟ ਬਣਨ ਨਾਲ ਸੱਤਾਧਾਰੀ ਪਾਰਟੀ ਨੂੰ ਫਾਇਦਾ ਹੋਣ ਦੇ ਸਵਾਲ ਤੇ ਛੋਟੇਪੁਰ ਦਾ ਜਵਾਬ ਸੀ ਕਿ ਉਹਨਾਂ ਦੀ ਪਾਰਟੀ ਸਭ ਤੋਂ ਵਧੇਰੇ ਨੁਕਸਾਨ ਅਕਾਲੀ ਦਲ ਦਾ ਹੀ ਕਰੇਗੀ, ਜਦਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੇ ਲੋਕ ਵੀ ਉਹਨਾਂ ਦੇ ਨਾਲ ਜੁੜਨਗੇ।